ਹਾਂਜੀ ਵੀਰੋ, ਆਪਾਂ ਭੰਗੜੇ ਦੇ ਮੈਦਾਨ ਦੇ ਵਿੱਚ ਤੇ ਉਤਰ ਆਏ ਹਾਂ। ਹੁਣ ਭੰਗੜਾ ਪਾਉਣਾ ਕਈਆਂ ਨੂੰ ਚੰਗਾ ਲੱਗਦਾ, ਕਈਆਂ ਨੂੰ ਮਾੜਾ ਲੱਗਦਾ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਅੱਗੇ ਵਿਆਹਾਂ ਦਾ ਸੀਜਨ ਆਉਣ ਵਾਲਾ, ਖੁਸ਼ੀਆਂ ਖੇੜੇ, ਸਰਦੀਆਂ ਦੇ ਵਿਆਹ, ਖੁਸ਼ੀਆਂ ਗਮੀਆ, ਸਭ ਕੁਝ ਚੱਲਦਾ ਹੀ ਰਹਿਣਾ ਜੀ, ਸਭ ਕੁਝ ਚੱਲਦਾ ਰਹਿਣਾ, ਗਿੱਧੇ ਭੰਗੜੇ ਸਭ ਕੁਝ, ਡਾਂਸ ਡੂੰਸ ਸਭ ਕੁਝ ਚੱਲਦਾ ਰਹਿਣਾ। ਪਰ ਇੱਥੇ ਨਾ ਕਈ ਵੀਰ ਹੁਣ ਜਿਵੇਂ ਮੰਨ ਲਓ ਮੈਂ ਉਹਨੂੰ ਆਪਣੇ ਨੂੰ ਸਿੱਧੂ ਮੂਸੇਵਾਲੇ ਨੂੰ ਲਾਈਕ ਕਰਦਾ, ਤੇ ਹੋ ਸਕਦਾ ਕੱਲ੍ਹ ਨੂੰ ਕੋਈ ਬੰਦਾ ਕਮੈਂਟ ਕਰ ਦੇ ਵੀ ਉਹ ਤੇ ਕਹਿੰਦਾ ਭੰਗੜੇ ਵਾਲਿਆਂ ਨੂੰ ਵੀ ਮੈਂ ਨਚਾਰ ਨਹੀਂ ਆ। ਮਤਲਬ ਇੱਕ ਗੱਲ ਫੜ ਕੇ ਬਹਿ ਜਾਣੀ ਆ। ਅਸਲ ਵਿੱਚ ਕਈਆਂ ਸਟੇਜਾਂ ਦੇ ਉੱਤੇ ਸਿੱਧੂ ਮੂਸੇਵਾਲੇ ਨੇ ਖੁਦ ਬੋਲਿਆ ਵੀ ਆਓ ਵੀਰੋ ਆਪਾਂ ਨੱਚਣਾ ਹੁਣ। ਉਹ ਆਪ ਵੀ ਨੱਚਦਾ ਰਿਹਾ, ਹਾਂ ਝੂਮਦਾ, ਉਹ ਕਹਿ ਦਿੰਦਾ ਹੁੰਦਾ ਮੈਂ ਨੱਚਦਾ। ਚਲੋ ਸਰੀਰ ਲੰਬਾ ਭਾਰਾ ਕਰਕੇ ਹੁਣ ਵਿਚਾਰਾ ਕਿਹੜੇ ਕਿਹੜੇ ਕੰਮ ਕਰਦਾ, ਗਾਣੇ ਲਿਖਦਾ, ਬੋਲਦਾ, ਕਈ ਕੁਛ ਕੰਮ ਹੁੰਦੇ ਨਹੀਂ। ਭੰਗੜਾ ਸਿੱਖਣ ਵਾਲੇ ਬੰਨੇ ਉਹਦਾ ਧਿਆਨ ਸੀ ਤੇ ਉਹ ਫਿਰ ਝੂਮਣ ਵਾਲੇ ਬੰਨੇ ਆ ਗਿਆ। ਤੇ ਕੋਈ ਨਹੀਂ, ਅਸੀਂ ਸਾਰੇ ਜਾਣਦੇ ਭੰਗੜੇ, ਸਟੈਪਾਂ ਨਾਲ ਭੰਗੜੇ ਵੀ ਜਾਣਦੇ ਆ, ਝੂਮਣਾ ਵੀ ਜਾਣਦੇ ਆ, ਤੇ ਵਿਆਹਾਂ ਦੇ ਵਿੱਚ ਭੂਤ ਭੰਗੜੇ ਵੀ ਪਾਉਣ ਜਾਣਦੇ ਆ, ਡਾਂਸ ਵੀ ਜਾਣਦੇ ਆ, ਹਿੰਦੀ, ਪੰਜਾਬੀ, ਅੰਗਰੇਜ਼ੀ ਸਭ ਕੁਝ ਜਾਣਦੇ ਆ। ਪਰ ਇੱਕ ਨਾ ਕਈ ਜਿਹੜੇ ਬੰਦੇ ਨਾ ਸਿਆਣੇ ਬਣ ਜਾਂਦੇ ਸਟੇਜਾਂ 'ਤੇ ਬਹਿ ਕੇ, ਖਾਸ ਤੌਰ 'ਤੇ ਪ੍ਰਚਾਰਕ, ਉਹ ਹੋਰ ਕੋਈ ਗੱਲ ਨਾ ਟੌਪਿਕ ਮਿਲੇ ਤੇ ਭੰਗੜੇ ਵਾਲਿਆਂ ਦੇ ਦੁਆਲੇ ਹੋ ਜਾਂਦੇ। ਮੈਂ ਕਹਿੰਦਾ ਵਾਂ ਕਿ ਭੰਗੜਾ ਇੱਕ ਸਭ ਤੋਂ ਵੱਡੀ ਐਕਸਰਸਾਈਜ਼ ਆ ਸਿਹਤ ਦੀ, ਬਾਡੀ ਦੀ, ਮਾਨਸਿਕ, ਹਰੇਕ ਪਾਸਿਓਂ ਮਨੋਰੰਜਨ ਚੀਜ਼ ਆ। ਮੈਂ ਕਹਿੰਦਾ ਵੀ ਜਿਹੜਾ ਬੰਦਾ, ਕਿਉਂਕਿ ਮੈਂ ਇਹ ਖੇਤਰ ਚੋਂ ਲੰਘਿਆ, ਮੇਰਾ ਕੋਈ ਤਜਰਬਾ ਤੁਹਾਨੂੰ ਅੱਗੇ ਦੱਸੀਦਾ ਕੋਈ ਦਸ ਪੰਜ ਸਾਲ ਦਾ ਥੋੜ੍ਹੀ ਹੈ, ਪੰਜੀ ਸਾਲ ਤੀਹ ਸਾਲ ਦਾ ਕੰਮ ਹੈ। ਤੇ ਕਈ ਨਵੇਂ ਛੋਕਰੇ ਉੱਠ ਕੇ ਬਹਿ ਕੇ ਸਟੇਜਾਂ 'ਤੇ ਤੇ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੁਣਾਉਣ ਲੱਗ ਪੈਂਦੇ, ਤੇ ਫਿਰ ਉਹ ਗੁੱਸਾ ਜਿਹਾ ਚੜ੍ਹਦਾ ਨਾ। ਭੰਗੜਾ ਪਾਉਣਾ ਇੱਕ ਸਿਹਤ ਲਈ ਬੜਾ ਐਕਸਰਸਾਈਜ਼ ਆ। ਮੈਂ ਕਹਿੰਦਾ ਵੀ ਵੀਹ ਮਿੰਟ ਮੈਨੂੰ ਭੁੜਕ ਕੇ ਵਿਖਾ ਦਿਓ, ਦਸ ਮਿੰਟ ਦੋ ਗਾਣਿਆਂ 'ਤੇ ਭੁੜਕ ਕੇ ਵਿਖਾ ਦਿਓ, ਦੋ ਗਾਣਿਆਂ 'ਤੇ ਸਿਰਫ ਵੀਹ ਮਿੰਟ ਐਕਸਰਸਾਈਜ਼ ਕਰ ਲਈਏ ਨਾ ਤਿੰਨਾਂ ਚੌਂ ਗਾਣਿਆਂ ਦੇ ਉੱਤੇ, ਤੇ ਜਿੰਮ ਜੁਮ ਭੁੱਲ ਜਾਓਗੇ, ਐਕਸਰਸਾਈਜ਼ਾਂ ਭੁੱਲ ਜਾਓਗੇ, ਯੋਗੇ ਭੁੱਲ ਜਾਓਗੇ, ਹੋਰ ਆਲਤੂ ਫਾਲਤੂ ਦੀਆਂ ਜਿਹੜੀਆਂ ਗੱਲਾਂ ਕਰੀ ਜਾਂਦੇ ਕੁੰਦੇ ਦੇ ਉਹ ਸਭ ਭੁੱਲ ਜਾਓਗੇ। ਇਸ ਤਰ੍ਹਾਂ ਉੱਡੋਗੇ, ਇਸ ਤਰ੍ਹਾਂ ਬਾਜ ਉੱਡਦਾ, ਬਾਜ ਉੱਡਦਾ, ਬਾਜ ਪੰਜਾਹ ਸਾਲਾਂ 'ਚ ਉੱਡਣ ਲੱਗਾ ਜੇ, ਤੇ ਤੁਸੀਂ ਤੀਹਾਂ 'ਚ ਹੀ ਉਸੇ ਫਿਰਦੇ ਜੇ। ਮੈਂ ਫੇਰ ਉੱਡਣ ਲੱਗਾ ਜੀ। ਤੇ ਮੈਂ ਹੁਣ ਭੰਗੜੇ ਦੀ ਸ਼ੁਰੂਆਤ ਕਰਤੀ ਆ। ਆ ਸਵੇਰੇ ਤੁਹਾਨੂੰ ਛੇ ਸਟੈਪ ਦੱਸੇ, ਸਿਰਫ ਛੇ ਸਟੈਪ ਇੱਕ ਗੀਤ ਦੇ ਵਿੱਚ। ਉਹ ਸਟੈਪ ਨਹੀਂ ਦੱਸੇ, ਮੈਂ ਇੱਕ ਐਕਸਰਸਾਈਜ਼ ਹੀ ਦੱਸੀ ਤੁਹਾਨੂੰ।
ਤੇ ਬਾਕੀ ਉਹਨੂੰ ਅਜੇ ਪਾਲਿਸ਼ ਕਰਨਾ ਵਾ, ਸਹੀ ਸਹੀ ਉਹਨਾਂ ਸਟੈਪਾਂ ਨੂੰ ਪਾਲਿਸ਼ ਕਰਨਾ, ਵਧੀਆ ਕਰਨਾ। ਮੈਂ ਤੁਹਾਨੂੰ ਕਿਹਾ ਕਿ ਮੈਂ ਤੁਹਾਨੂੰ ਪੰਦਰਾਂ ਵੀਹ ਪੱਚੀ ਸਟੈਪ ਸਿਖਾ ਦੇਵਾਂ ਨਾ ਮਹੀਨੇ ਡੇਢ ਮਹੀਨੇ ਦੇ ਵਿੱਚ, ਤੇ ਜੱਟੋ ਉੱਡਦੇ ਫਿਰੋਗੇ ਬਾਜ ਵਾਂਗੂ। ਤੇ ਜਿਹੜੇ ਬੰਦੇ ਬੋਲਦੇ ਨੇ ਇਹਨਾਂ ਬਾਰੇ ਆ ਪ੍ਰਚਾਰਕ ਪ੍ਰਚੂਰਕ ਜੇ, ਇਹਨਾਂ ਦੀਆਂ ਤੇ ਮੈਂ ਦੋ ਚਾਰ ਗੱਲਾਂ ਨੋਟ ਕੀਤੀਆਂ ਤੇ ਮੇਰੇ ਨਿਗਾਹ 'ਚ ਵੀ ਹੈਗੇ ਬੰਦੇ ਜਿਹੜੇ ਬੋਲਦੇ ਆ। ਅਜੇ ਨਾਂ ਨਹੀਂ ਲੈਣੇ, ਮੈਂ ਲਊਂਗਾ। ਇੱਕ ਭੰਗੜੇ ਬਾਰੇ, ਲਓ ਜੀ ਅੱਜ ਦੇ ਬੱਚੇ ਨਚਾਰ ਹੋ ਗਏ, ਅੱਜ ਦੇ ਬੱਚੇ ਇਹ ਹੋ ਗਏ, ਉਹ ਹੋ ਗਏ। ਉਹ ਯਾਰ ਭਰਾਵਾ, ਤੂੰ ਜੰਮਿਆ ਵੀ ਨਹੀਂ ਉਦੋਂ ਦਾ ਜਿੰਨਾ ਦਿਨਾਂ ਦੇ ਗਿੱਧੇ ਭੰਗੜੇ ਤੇ ਸ਼ੁਰੂਆਤ ਹੀ ਸਾਡੀ ਪੰਜਾਬ ਹੀ ਇਹਨਾਂ ਚੀਜ਼ਾਂ ਨਾਲ ਮੰਨਿਆ ਗਿਆ ਵਾ, ਗਿੱਧਿਆਂ ਨਾਲ, ਭੰਗੜਿਆਂ ਨਾਲ, ਖੁਸ਼ੀਆਂ ਨਾਲ, ਮਾਹੌਲਾਂ ਨਾਲ, ਵਿਆਹਾਂ ਸ਼ਾਦੀਆਂ ਨਾਲ। ਕਦੀ ਤੇ ਵਿਆਹਾਂ ਦੇ ਬਾਰੇ ਟੌਪਿਕ ਤੇ ਗਲਤ ਬੋਲਦੇ ਆ। ਹੁਣ ਯਾਰ ਆਹ ਵਿਆਹ ਆਉਣੇ ਆ, ਸਾਰਿਆਂ ਨੂੰ ਕਰ ਨੱਚਣਾ ਵਾ, ਭੈਣ ਭਰਾਵਾਂ ਵੀ ਨੱਚਣਾ ਵਾ। ਸਰ ਇਹਨਾਂ ਸਟੇਜਾਂ ਤੇ ਬੋਲੇ, ਵੇਖੋ ਜੀ ਆਪਣੀ ਭੈਣ ਦੇ ਹੀ ਗੁੱਟ ਫੜ ਕੇ ਨੱਚਦੇ ਆ, ਉਹ ਇਸ ਤਰ੍ਹਾਂ ਨੱਚਦੇ ਆ, ਉਸ ਤਰ੍ਹਾਂ ਨੱਚਦੇ। ਤੇ ਬਾਕੀ ਇਹੋ ਜਿਹੀ ਗੱਲਾਂ ਵੀਰ ਮੇਰੇ ਤੁਸੀਂ ਉਹਨਾਂ ਲੋਕਾਂ ਨੂੰ ਸੁਣਾਓ ਜਿਨ੍ਹਾਂ ਨੂੰ ਜਿੱਥੇ ਤੁਹਾਡਾ ਕੋਈ ਦਾਅ ਚੱਲਦਾ। ਮੇਰੇ ਸਾਹਮਣੇ ਕੋਈ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਮੈਂ ਕਹਿੰਦੇ ਘੁੰਮਦੇ ਬੰਦੇ ਵੇਖੇ ਆ, ਆਹ ਜਿਹੜੇ ਸਟੇਜਾਂ ਤੇ ਬੋਲਦੇ ਆ, ਜਿੱਦਣ ਇਹਨਾਂ ਦੇ ਆਪਣੇ ਘਰ ਵਿਆਹ ਹੁੰਦਾ ਨਾ, ਫਿਰ ਸਭ ਦੀਆਂ ਬਾਹਾਂ ਫੜ ਫੜ ਨੱਚਦੇ ਜੀ। ਤੇ ਇੱਕ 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 ਵਿਆਹ ਦੇ ਵਿੱਚ ਇੱਕ ਗੁਰਸਿੱਖ, ਚਲੋ ਮੈਂ ਦਾੜੇ ਦਾ ਵੀ ਸਤਿਕਾਰ ਦਾ ਸਾਰਾ ਕਰਦਾ ਵੀ ਚਲੋ ਵਧੀਆ ਗੱਲ ਆ, ਤੇ ਉਹ ਮੈਂ ਥੱਲਿਓਂ ਮੂਵੀ ਬਣਾਉਣ ਡਿਆ, ਉੱਚਾ ਬੜਾ ਤੇ ਉੱਤੋਂ ਨੱਚੀ ਜਾਵੇ ਤਾਂ ਉਹਦਾ ਕੱਲਾ ਮੈਨੂੰ ਦਾੜਾ ਹੀ ਹਿਲਦਾ ਦੱਸੇ ਵਿੱਚ। ਮੈਂ ਕਿਹਾ ਯਾਰ ਮੈਂ ਮੂਵੀ ਚੋਂ ਬਾਹਰ ਕੱਢ ਕੇ ਵੇਖਿਆ ਅੱਖ ਜੀ, ਮੈਂ ਉਹ ਉਹ ਕੀ ਹਿੱਲਣ ਡਿਆ ਅੱਗੇ ਦੱਸੇ ਵਿੱਚ। ਮੈਂ ਕਿਹਾ ਯਾਰ ਮੈਂ ਮੂਵੀ ਚੋਂ ਬਾਹਰ ਕੱਢ ਕੇ ਵੇਖਿਆ ਅੱਖ ਜੀ, ਮੈਂ ਉਹ ਉਹ ਕੀ ਹਿੱਲਣ ਡਿਆ ਅੱਗੇ। ਮੈਂ ਮੇਰੀ ਖਰੇ ਫੋਟੋ ਧੁੰਦਲੀ ਹੋ ਗਈ ਮੂਵੀ ਕੈਮਰੇ ਦੀ। ਆਪਣੇ ਘਰ ਐ ਸਾਰੇ ਨੱਚੀ ਜਾਂਦੇ ਆ, ਫਿਰ ਵੇਂਹਦੇ ਨਹੀਂ ਕੀ ਬਣ ਡਿਆ ਕੀ ਹੋਣ ਡਿਆ। ਤੇ ਜਦੋਂ ਲੋਕ ਨੱਚਦੇ ਤੇ ਜਾਂ ਖੁਸ਼ੀ ਦਾ ਕਰਦੇ ਮਾਹੌਲ ਤੇ ਇਹਨਾਂ ਨੂੰ ਬਿਮਾਰੀ ਪਈ ਆ। ਨਵੇਂ ਨਵੇਂ ਬੜੇ ਪ੍ਰਚਾਰਕ ਉੱਠੇ ਜੇ, ਉਹ ਵੀ ਨਚਾਰ ਬਣਾਤੇ ਮੁੰਡੇ। ਉਹ ਭਰਾਵਾ ਮੈਂ ਅੱਗੇ ਵੀ ਬੜੀਆਂ ਵੀਡੀਓ ਸਮਝਾਤਾ ਵੀ ਕੋਈ ਨੱਚਣਾ, ਕੋਈ ਚੌਵੀ ਘੰਟੇ ਬੰਦਾ ਨਾਚੀ ਨੱਚੀ ਨਹੀਂ ਜਾਂਦਾ, ਉਹ ਹਿੱਲ ਨਹੀਂ ਗਿਆ। ਤੇ ਕੋਈ ਚੌਵੀ ਘੰਟੇ ਪਾਠ ਹੀ ਨਹੀਂ ਕਰੀ ਜਾਂਦਾ, ਕੋਈ ਚੌਵੀ ਘੰਟੇ ਇੱਕ ਕੰਮ ਨੂੰ ਨਹੀਂ ਕਰੀ ਜਾਂਦਾ। ਹਰ ਕੰਮ ਦੀ ਕੋਈ ਟਾਈਮ ਟੇਬਲ ਆ। ਜੇ ਕੋਈ ਭੰਗੜਾ ਅੱਧਾ ਘੰਟਾ ਪਾਉਂਦਾ ਤੇ ਸਾਢੇ ਤੇਈ ਘੰਟੇ ਉਹਦੇ ਕੋਲ ਬਾਕੀ ਹੋਰ ਕੰਮਾਂ ਲਈ ਵੀ ਹੈਗੇ ਆ, ਰੱਬ ਦਾ ਨਾਮ ਲੈਣ ਲਈ ਵੀ ਹੈਗੇ ਆ, ਬੜਾ ਕੁਛ ਲਈ ਹੈਗੇ ਆ। ਤੇ ਚਲੋ ਆਪਾਂ ਉਹਨਾਂ ਟੌਪਿਕਾਂ 'ਚ ਨਹੀਂ ਅਜੇ ਪੈਣਾ, ਅਜੇ ਲੰਮੇ ਉਹ ਗੱਲਾਂ 'ਚ ਤਕਰਾਰ ਹੋਣੇ, ਮੈਨੂੰ ਪਤਾ ਮੇਰਾ ਛਿੱਤਰ ਖੜਕਣਾ ਕਿ ਨਾ, ਉਹ ਬਾਅਦ 'ਚ ਵੇਖਾਂਗੇ। ਤੇ ਹੁਣ ਮੈਂ ਤੁਹਾਨੂੰ ਸਿਰਫ ਅੱਜ ਮੈਂ ਤੁਹਾਨੂੰ ਇੱਕ ਸ਼ੁਰੂਆਤ ਕੀਤੀ ਹੈ ਰਿਹਰਸਲ ਦੀ। ਮੈਂ ਬੜੇ ਬੜੇ ਕਹਿੰਦੇ ਕਹਾਉਂਦੇ ਨੂੰ ਭੰਗੜੇ ਸਿਖਾ ਛੱਡੇ। ਅੱਜ ਮੇਰੇ ਵੀਰ ਦਾ ਫੋਨ ਆਉਣ ਡਿਆ ਸੀ, ਉਹ ਸਰਦਾਰ ਸਿੱਧੂ ਸਾਹਿਬ ਦਾ, ਦਿਲਬਾਗ ਸਿੰਘ ਸਿੱਧਵਾਂ ਦਾ। ਹਾਂ ਮੈਨੂੰ ਉੱਥੇ ਵੀ ਚੇਤਾ ਆ ਗਿਆ, ਭਾਈ ਯਾਰ ਅੱਜ ਉਹਦਾ ਤਾਂ ਫੋਨ ਆਉਂਦਾ, ਸਾਡਾ ਵਿਆਹ ਆ ਗਿਆ ਮੁੰਡੇ ਦਾ, ਤੇ ਮੈਂ ਕੋਈ ਨਹੀਂ ਫੇਰ ਪਾਵਾਂਗੇ ਆਪਾਂ ਭੰਗੜੇ। ਉਹ ਸਿੱਧੂ ਸਾਹਿਬ ਸਾਡੇ, ਹੂੰ ਸਰਦਾਰ ਰਜਵੰਤ ਸਿੰਘ ਸਿੱਧਵਾਂ ਸਰਦਾਰ ਸਾਹਿਬ, ਉਹਨਾਂ ਦੇ ਬੇਟਾ ਆਪਣਾ ਦਿਲਬਾਗ ਸਿੰਘ ਸਿੱਧੂ ਤੇ ਗਾਂਹ ਆਪਣੇ ਛੋਟੇ ਦਾ ਆ ਰਿਹਾ, ਵਿਆਹ, ਤੇ ਹੁਣ ਅਸੀਂ ਉੱਥੇ ਭੰਗੜਾ, ਅਸੀਂ ਤੇ ਉਹ ਦੂਜੇ ਵੀ ਕੱਢਦੇ ਨੇ ਐਕਸ਼ਨ Song, ਤੇ ਅਸੀਂ ਤੇ ਭੰਗੜੇ ਪਾਉਣੇ ਆ। ਤੇ ਫੇਰ ਉਹ ਤਿਆਰ ਆ ਪੈਂਠਾਂ ਸੱਤਰਾਂ ਸਾਲਾਂ 'ਚ ਫੇਰ ਤਿਆਰ ਆ ਵੀ ਬਾਜ ਉਹ ਪਾਈਏ ਭੰਗੜੇ ਦਾ ਤੂੰ ਮੈਨੂੰ ਸਿਖਾਇਆ। ਮੈਂ ਤੇ ਇਹਨਾਂ ਨੂੰ ਭੰਗੜਾ ਸਿਖਾਇਆ, ਦਿਲਬਾਗ ਸਿੱਧੂ ਨੂੰ, ਤੇ ਜਿਹੜਾ ਗੁਰਬਾਜ ਉਹ ਕਿਸਾਨ ਸੰਘਰਸ਼ ਬੇਟੀ ਵਾਲਾ ਹੀ ਜਿਹੜਾ ਤੁਹਾਡਾ ਮੇਰਾ ਸਰਨਾਮਾ, ਮੈਂ ਤੇ ਇਹਨਾਂ ਨੂੰ ਵੀ ਭੰਗੜੇ ਸਿਖਾਏ। ਮੈਨੂੰ ਅੱਜ ਚੇਤਾ ਆਇਆ, ਰਾਜ ਫੋਨ ਆਇਆ ਕਰਕੇ ਮੈਂ ਤਾਂ ਗੱਲ ਕਰਨ ਲੱਗਾ। ਮੈਂ ਭੰਗੜੇ ਬੜੀ ਦੁਨੀਆ ਨੂੰ ਸਿਖਾ ਛੱਡਿਆ, ਤੇ ਜਿਹੜੇ ਅੱਜ ਕੱਲ੍ਹ ਕਈ ਗੁਰਸਿੱਖ ਬਣੇ ਫਿਰਦੇ ਮੈਂ ਉਹਨਾਂ ਨੂੰ ਵੀ ਸਿਖਾ ਛੱਡਿਆ, ਜਿਹੜੇ ਮਤਲਬ ਕਹਿੰਦੇ ਕਹਾਉਂਦਿਆਂ ਨੂੰ ਭੰਗੜੇ ਸਿਖਾ ਛੱਡੇ ਆ। ਤੇ ਭੰਗੜਾ ਕੋਈ ਮਾੜੀ ਗੱਲ ਨਹੀਂ ਹੈਗੀ, ਇਹਨੂੰ ਐਵੇਂ ਪੁੱਠੇ ਤਰੀਕੇ ਨਾਲ ਲਿਆ ਕਰੋ, ਸਮਝਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਛੇ ਸਟੈਪ ਦੱਸਤੇ ਜੇ, ਤੁਹਾਡੇ ਫਾਇਦੇਮੰਦ ਆ, ਉਹ ਚੋਂ ਕੱਢ ਲਓ, ਸਿੱਖ ਲਓ। ਹੁਣ ਮੈਂ ਤੁਹਾਨੂੰ, ਮੇਰਾ ਸਿੱਧੂ ਵੀਰ ਆਂਦਾ ਨਾ ਝੂਮਦਾ, ਮੈਂ ਝੂਮ ਕੇ ਵਿਖਾਉਣਾ ਜੇ ਤੁਹਾਨੂੰ। ਹੁਣ ਭੰਗੜਾ ਮੈਂ ਝੂਮਣ ਵਾਲਾ ਵੀ ਸਿਖਾਉਣਾ ਜੇ, ਸਟੈਪਾਂ ਵਾਲਾ ਵੀ ਦੱਸਣ ਲੱਗਾ ਜੇ। ਮੈਂ ਨਹੀਂ ਉਹਨਾਂ ਵਾਂਗੂ ਐਵੇਂ ਵੀ ਦੋ ਚਾਰ ਸਟੈਪ ਪਾ ਕੇ ਸਟੇਜਾਂ ਤੇ ਜਿਹੜੇ ਆ ਪਤਾ ਨਹੀਂ ਕਿੰਨੇ ਫੋਲੋਵਰ ਤੇ ਕਿੰਨੇ ਮਿਲੀਅਨ ਚ ਘੁੰਮੀ ਜਾਂਦੇ। ਉਹ ਮੈਨੂੰ ਇੰਨੀ ਲੋੜ ਨਹੀਂ, ਮੈਨੂੰ ਇਹਨੂੰ ਆ ਜਿਹੜੇ ਮੈਨੂੰ ਜਾਣਦੇ ਪੰਜ ਸੱਤ ਸੌ ਹਜ਼ਾਰ, ਇੰਨਿਆਂ ਕੁ ਜੀ ਬੜਾ ਗੱਲ। ਠੀਕ ਹੈ ਜੀ, ਕਰਦੇ ਹਾਂ ਫਿਰ ਹੁਣ ਭੰਗੜੇ ਦੀ ਸ਼ੁਰੂਆਤ।
ਹੋ ਕਣਕ ਬੰਨੀ ਦੇ ਰੰਗ ਦਾ ਮੁੰਡਾ, ਦਿਲ ਤੋਂ ਪੂਰਾ ਗੋਰਾ ਨੀ। ਨੇਫੇ ਨਾਲ ਜੋ ਬੰਨਿਆ ਜੱਟ ਦੇ ਚੌਦਾਂ ਲੱਖ ਦਾ ਘੋੜਾ ਨੀ। ਗੱਡੀ ਰੱਖੀ ਕਾਲੀ ਬੱਲੀਏ, ਵੀਲ ਕਰੋਮਾ ਵਾਲੀ ਬੱਲੀਏ, ਨੁੱਕਰਾਂ ਤੇ ਤੇ ਹਾਰਦੀ ਏ ਇੱਕ ਸਟੈਫਰਡਸ਼ਾਇਰ ਦਾ ਜੋੜਾ ਨੀ। ਮੁੰਡਾ ਵੇਖਣ ਵਾਲੀ ਚੀਜ਼ ਕੁੜੇ, ਡਾਇਮੰਡ ਦਾ ਏ ਪੀਸ ਕੁੜੇ, ਫੱਕੀ ਜਿਹਾ ਅਟਾਰ ਜੱਟ ਦਾ, ਗੱਲਾਂ ਕਰੇ ਸਟਰੀਟ ਕੁੜੇ। ਨੀ ਗੱਭਰੂ ਉਹ ਬੋਲ ਟੂ ਫਲਾਈ ਬੱਲੀਏ, ਨੀ ਗੱਭਰੂ ਨੇ ਰੈਪੋ ਰੱਖੀ ਹਾਈ ਬੱਲੀਏ, ਨੀ ਗੱਭਰੂ ਨੀ ਨੈਚੁਰਲ ਸਫਾਈ ਬੱਲੀਏ, ਨੀ ਗੱਭਰੂ, ਨੀ ਗੱਭਰੂ। ਸ਼ਰਬੀ ਵਰਗੇ ਮੁੰਡੇ ਉੱਤੇ ਨਾਰਾਂ ਲਾਉਂਦੀਆਂ ਮੈਟ ਕੁੜੇ, ਮਾਈਂਡ ਦੇ ਵਿੱਚ ਡਿਟਰਮੀਨੇਸ਼ਨ, ਏਮ ਗੋਲ ਸੈੱਟ ਕੁੜੇ, ਨਿਕਲੀ ਟਿੱਕ ਦੇ ਲੂਸ ਕੁੜੇ, ਲਾਈਫ ਸਟਾਈਲ ਆ ਲੂਸ ਕੁੜੇ, ਯਾਰ ਵੈਰ ਤੇ ਕਾਰਾਂ ਨੂੰ ਮਰਜ਼ੀ ਨਾ ਕਰਦਾ ਚੂਜ਼ ਕੁੜੇ, ਕਰਦਾ ਚੂਜ਼ ਕੁੜੇ। ਨੀ ਗੱਭਰੂ ਉਹ ਗੱਲਾਂ ਪਾਉਣਾ ਮੀਣ ਬੱਲੀਏ, ਨੀ ਗੱਭਰੂ ਉਹ ਯਾਰਾਂ ਦਾ ਡ੍ਰੀਮ ਬੱਲੀਏ, ਨੀ ਗੱਭਰੂ ਸ਼ਕੀਨੀ ਪਿੱਛੋਂ ਚੀਕ ਬੱਲੀਏ, ਨੀ ਗੱਭਰੂ, ਨੀ ਗੱਭਰੂ। ਉਹ ਚੜੇ ਜ਼ਰੂਰ ਨੀ ਨੀਵੀਂ ਦਾ ਤੇ ਟੱਪ ਸਕਦੀ ਆ ਚਾਲ ਬਿੱਲੋ, ਹਰਮਨ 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 ਨੀ ਮੋਢੇ ਤੇ ਦਾ ਕਾਲ ਬਿੱਲੋ, ਉਹ ਗਿਆ ਸੰਗਰੂਰ ਕੁੜੇ, ਖੂਨ ਦੇ ਵਿੱਚ ਗਰੂਰ ਕੁੜੇ, ਜੈਲਸੀ ਨੇ ਪਈ ਕੋ ਬੱਲੀਏ, ਤਿੰਨੋਂ ਚੀਜ਼ਾਂ ਦੂਰ ਕੁੜੇ। ਨੀ ਗੱਭਰੂ ਨੂੰ ਸ਼ੌਕ ਬਿੱਲੋ ਮਹਿੰਗੇ ਫੋਨ ਦਾ ਨੀ ਗੱਭਰੂ, ਨੀ ਥੋੜਾ ਥੋੜਾ ਰਫ ਟੋਨ ਦਾ ਨੀ ਗੱਭਰੂ, ਨੀ ਪਿੱਛੋਂ ਮਾਰਦੇ ਤੇ ਰੋਣ ਦਾ ਨੀ ਗੱਭਰੂ, ਨੀ ਗੱਭਰੂ।
ਹਾਂਜੀ, ਇੱਕ ਸਿੱਧੂ ਵੀਰ ਕਹਿੰਦਾ ਸੀ ਵੀ ਝੂਮਦਾ ਵਾਂ ਮੈਂ ਭੰਗੜਾ ਪਾਉਣ ਲੱਗਾ, ਨੱਚਦਾ ਨਹੀਂ ਝੂਮਦਾ। ਚਲੋ ਆਪਾਂ ਹੁਣ ਨਾ ਝੂਮਣ ਵਾਲਾ ਭੰਗੜਾ ਪਾਈਏ, ਜਿਹੜਾ ਮਤਲਬ ਕਿ ਆਪਾਂ ਵਿਆਹਾਂ ਸ਼ਾਦੀਆਂ 'ਚ ਮਤਲਬ ਰਫਲੀ ਜੀ ਭੰਗੜਾ ਉਹ ਪਾਈਏ, ਝੂਮਣ ਵਾਲਾ।
ਹੋ ਛੋਟੀਆਂ ਸੋਚਾਂ ਨੂੰ ਭੱਜਣਾ, ਉਹ ਮੁੰਡਾ ਦੇਸੀ ਦੇ ਕੇ ਵਾਂਗੂ ਆਉ ਦੇ ਗੋਡਿਆਂ ਮੰਡੀਰ ਕੁੱਟਦੀ, ਹੋ ਮੈਨੂੰ ਬਣਦਾ ਏ ਪਿਓ ਵਾਂਗੂ ਨੀ। ਆਉ ਖੱਬੀ ਖਾਨ ਪੂਜੇ ਲਾਤਾ ਮਿੱਠੀਏ, ਹੋ ਖੱਬੀ ਖਾਨ ਪੂਜੇ ਲਾਤਾ ਮਿੱਠੀਏ, ਆਉ ਆਟੇ ਵਾਂਗੂ ਪਿਆ ਗੁੰਨਿਆ ਦੇ ਜੱਟ ਨੂੰ, ਆਉ ਬਾਈ ਬਾਈ ਕਹਿੰਦੀ ਦੁਨੀਆ। ਉਹ ਜਿਹੜੇ ਰੰਨਾਂ ਦੇ ਸੀ ਲੱਖ ਮਿਲਦੇ।
ਸਿੱਧੂ ਮੂਸੇਵਾਲੇ ਦੇ ਨਾ ਇੱਕ ਸ਼ੋਅ ਦੇ ਵਿੱਚ ਇਲਜ਼ਾਮ ਲੱਗੇ ਵੀ ਉਹ ਦਾਰੂ ਪੀ ਕੇ ਭੰਗੜਾ ਪਾਉਂਦਾ ਜਾਂ ਗੀ ਸਟੇਜ ਲਾਉਂਦਾ। ਸਹੀ ਗੱਲ, ਉਹਨੇ ਵਾਕਿਆ ਹੀ ਮੈਨੂੰ ਵੀ ਪੂਰਾ ਮਹਿਸੂਸ ਆ, ਪੂਰਾ ਪਤਾ ਵਾ ਵੀ ਵਾਕਿਆ ਉਹਨੇ ਪੈਗ ਲਾ ਕੇ, ਉਹ ਮੰਨਦਾ ਵੀ ਆ, ਮੁੱਕਰਿਆ ਥੋੜੀ। ਤੇ ਉਹਨੇ ਪੈਗ ਲਾ ਕੇ ਗੀਤ ਬੋਲਿਆ ਸੀ ਤੇ ਪੈਗ ਲਾ ਕੇ ਸਟੇਜ ਬੋਲੀ ਪਾਈ ਸੀ। ਤੇ ਚਲੋ ਆਪਾਂ ਵੀ ਨਾਲ ਨਾਲ ਨਾ ਉਹਦੇ ਹਿਸਾਬ ਨਾਲ ਥੋੜਾ ਗਰਮ ਹੋ ਲਈਏ ਤੇ ਫਿਰ ਆਪਾਂ ਵੀ ਤੁਹਾਨੂੰ <laughs> ਵਿਖਾਉਣੇ ਭੰਗੜਾ ਝੂਮ ਕੇ।
ਔਰ ਸਾਡੇ ਵਾਂਗੂ ਸਾਡੀਆਂ ਨੀ ਹੋ ਬਲੈਕ ਲਿਸਟਡ ਕਾਰਾਂ ਨੇ।
ਐਲਟੋ ਸਾਡੀ ਬਲੈਕ ਜੀ,
ਇਹਨਾਂ ਨੂੰ ਪ੍ਰੋਪਰ ਕਰ ਦਿਓ ਬਾਈ। ਹੋ ਅਸੀਂ ਅੰਡਰਗਰਾਉਂਡ ਬੰਦੇ ਆਈ ਉੱਪਰ ਤੱਕ ਮਾਰਾਂ ਨੇ। ਓਏ ਅਸੀਂ ਅੱਜ ਦੇ ਰਾਜੇ ਹਾਂ, ਔ ਸਾਡਾ ਪਤਾ ਨਹੀਂ ਕੱਲ ਦਾ। ਲੋਕ ਪਤਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਐ ਨਾ ਕਰੋ ਕੱਲ ਨੂੰ ਤੁਸੀਂ ਡਿੱਗ ਜਾਓਗੇ ਵੀ ਕੱਲ ਨੂੰ ਤੂੰ ਕਿਹੜਾ ਰਜਿਸਟਰੀ ਕਰਾਈ ਹੈ, ਕੱਲ ਦੀ ਵੀ ਕੱਲ ਨੂੰ ਆਉਣਾ ਜਾਂ ਨਹੀਂ ਆਉਣਾ।
ਠੀਕ ਹੈ ਨਾ?
ਗੱਲ ਤਾਂ ਹੁਣ ਦੀ ਆ, ਗੱਲ ਹੈ ਅੱਜ ਦੀ, ਹਨਾ ਜੀ?
ਆ ਹੁਣ ਦੀ ਕਰੋ।
ਤਾਂ ਹੀ ਕਹਿਣਾ ਤੁਹਾਡਾ ਭਰਾ, ਅਸੀਂ ਅੱਜ ਦੇ ਰਾਜੇ ਹਾਂ, ਔ ਸਾਡਾ ਪਤਾ ਨਹੀਂ ਕੱਲ ਦਾ, ਡਾਲਰਾਂ ਵਾਂਗੂ ਨੀ।
ਚੱਲਦਾ ਕਿ ਨਹੀਂ ਚੱਲਦਾ? ਚੱਲਦਾ ਨਾ?
ਯਾਰ, ਸਾਡੀ ਚਾਂਗਰ ਵੀ ਇਕੱਠਿਆਂ ਦੀ ਵੱਜ ਗਈ ਤੇ ਇੱਕੋ ਜਿਹੀ ਬਰਾਬਰ ਇੱਕੋ ਜਿਹੇ ਸਕਿੰਟਾਂ ਤੇ ਵੱਜੀ ਆ। ਚਲੋ ਹੁਣ ਵੱਖਰੀ ਵੱਖਰੀ ਵਿਖਾਉਣੇ ਤੁਹਾਨੂੰ ਚਾਂਗਰ। ਉਹ ਬਰਾਬਰ ਪਤਾ ਨਹੀਂ ਲੱਗਾ ਸਿੱਧੂ ਦੀ ਚਾਂਗਰ ਆ ਕਿ ਮੇਰੀ ਚਾਂਗਰ ਆ। ਵੱਖਰੀ ਵਿਖਾਉਣੇ ਹੁਣ ਤੁਹਾਨੂੰ।